ਜੋ ਔਰਤਾਂ ਸਵੇਰੇ ਉੱਠ ਕੇ ਮੁੱਖ ਦਰਵਾਜ਼ੇ ਤੇ ਜਲ ਛਿੜਕਦੀਆਂ ਹਨ, ਉਹ ਕੰਨ ਖੋਲ੍ਹ ਕੇ ਸੁਣ ਲਵੋ, ਵੀਡੀਓ ਜ਼ਰੂਰ ਵੇਖੋ। ਸਵਾਗਤ ਹੈ ਜੀ ਤੁਹਾਡਾ ਆਪਣੇ YouTube channel Simrat Voice Tips ਵਿੱਚ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਸਵਾਗਤ ਹੈ। ਯੂਸਫ ਗੁਰਦੇਵ ਨੇ ਅੱਜ ਆਪਣੀ ਕਥਾ ਵਿੱਚ ਦੱਸਿਆ ਕਿ ਜੋ ਔਰਤਾਂ ਸਵੇਰੇ ਉੱਠ ਕੇ ਆਪਣੇ ਘਰ ਦੇ ਦਰਵਾਜ਼ੇ ਤੇ ਪਾਣੀ ਪਾਉਂਦੀਆਂ ਹਨ, ਉਹਨਾਂ ਨੂੰ ਧਿਆਨ ਨਾਲ ਸੁਣਨਾ ਚਾਹੀਦਾ ਹੈ। ਗੁਰਦੇਵ ਨੇ ਅੱਜ ਆਪਣੀ ਕਥਾ ਵਿੱਚ ਚਾਰ ਨਿਯਮ ਦੱਸੇ ਸਨ ਅਤੇ ਕਿਹਾ ਕਿ ਜੇਕਰ ਮਾਵਾਂ ਅਤੇ ਭੈਣਾਂ ਇਹਨਾਂ ਚਾਰ ਨਿਯਮਾਂ ਦੀ ਪਾਲਣਾ ਕਰਨ ਤਾਂ ਅਜਿਹਾ ਕੋਈ ਵੀ ਕੰਮ ਨਹੀਂ ਜੋ ਉਹਨਾਂ ਦੁਆਰਾ ਪੂਰਾ ਨਾ ਕੀਤਾ ਜਾ ਸਕੇ, ਅਜਿਹੀ ਕੋਈ ਸਮੱਸਿਆ ਨਹੀਂ ਜੋ ਉਹਨਾਂ ਦੁਆਰਾ ਹੱਲ ਨਾ ਕੀਤੀ ਜਾ ਸਕੇ। ਅਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹਨਾਂ ਚਾਰ ਨਿਯਮਾਂ ਦੀ ਪਾਲਣਾ ਕਰਨ ਨਾਲ ਮਾਤਾ ਲਕਸ਼ਮੀ ਜੀ ਦਾ ਆਸ਼ੀਰਵਾਦ ਤੁਹਾਡੇ, ਤੁਹਾਡੇ ਪਰਿਵਾਰ ਤੇ ਹਮੇਸ਼ਾ ਬਣਿਆ ਰਹੇਗਾ ਅਤੇ ਜਿਸ ਜਗ੍ਹਾ ਤੇ ਮਾਤਾ ਲਕਸ਼ਮੀ ਜੀ ਦਾ ਆਸ਼ੀਰਵਾਦ ਹੈ, ਉੱਥੇ ਕਦੇ ਵੀ ਧਨ ਅਤੇ ਅਨਾਜ ਦੀ ਕਮੀ ਨਹੀਂ ਹੁੰਦੀ, ਕਦੇ ਵੀ ਪੈਸੇ ਦੀ ਕਮੀ ਨਹੀਂ ਹੁੰਦੀ, ਉਸ ਘਰ ਵਿੱਚ ਕਦੇ ਕੋਈ ਵੱਡਾ ਕਰਜ਼ਾ ਨਹੀਂ ਹੁੰਦਾ ਅਤੇ ਮਾਤਾ ਲਕਸ਼ਮੀ ਦਾ ਆਸ਼ੀਰਵਾਦ ਹਮੇਸ਼ਾ ਰਹਿੰਦਾ ਹੈ। ਤਾਂ ਆਖਰਕਾਰ ਉਹ ਚਾਰ ਚੀਜ਼ਾਂ ਕੀ ਹਨ ਤੇ ਜੋ ਔਰਤਾਂ ਸਵੇਰੇ ਉੱਠ ਕੇ ਆਪਣੇ ਘਰ ਦੇ ਦਰਵਾਜ਼ੇ ਤੇ ਪਾਣੀ ਪਾਉਂਦੀਆਂ ਹਨ, ਉਹਨਾਂ ਨੂੰ ਇਹ ਵੀਡੀਓ ਜ਼ਰੂਰ ਵੇਖਣੀ ਚਾਹੀਦੀ ਹੈ। ਇਸ ਦੇ ਨਾਲ ਹੀ ਤੁਸੀਂ ਇਹ ਵੀ ਸੁਣਿਆ ਹੋਵੇਗਾ ਕਿ ਮਾਤਾ ਲਕਸ਼ਮੀ ਦੀ ਭੈਣ ਗਰੀਬੀ ਯਾਨੀ ਦਰਿਦਰਤਾ ਲਕਸ਼ਮੀ ਹੈ। ਹੁਣ ਜਿੱਥੇ ਮਾਤਾ ਲਕਸ਼ਮੀ ਜੀ ਨਹੀਂ ਹੁੰਦੇ, ਉੱਥੇ ਗਰੀਬੀ ਹੁੰਦੀ ਹੈ। ਗਰੀਬੀ ਅਤੇ ਜਦੋਂ ਕਿਸੇ ਜਗ੍ਹਾ ਤੇ ਗਰੀਬੀ ਆਉਂਦੀ ਹੈ ਤਾਂ ਉਸ ਜਗ੍ਹਾ ਤੇ ਰਹਿਣਾ ਮੁਸ਼ਕਲ ਹੋ ਜਾਂਦਾ ਹੈ। ਇਸ ਘਰ ਵਿੱਚ ਬਹੁਤ ਸਾਰੀਆਂ ਸਮੱਸਿਆਵਾਂ ਤੇ ਤਣਾਅ ਲੈਂਦੀ ਹੈ, ਪੈਸੇ ਦੀ ਕਮੀ ਹੋ ਜਾਂਦੀ ਹੈ, ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਹਨ ਜੋ ਹੌਲੀ ਹੌਲੀ ਹੋਣ ਲੱਗਦੀਆਂ ਹਨ। ਤਾਂ ਉਹ ਜਾਣਦੇ ਹਾਂ ਕਿ ਉਹ ਚਾਰ ਚੀਜ਼ਾਂ ਕੀ ਹਨ, ਉਹ ਚਾਰ ਨਿਯਮ ਕੀ ਹਨ ਜਿਨ੍ਹਾਂ ਦੀ ਪਾਲਣਾ ਘਰ ਦੀਆਂ ਵੱਡੀਆਂ ਮਾਵਾਂ ਅਤੇ ਭੈਣਾਂ ਨੂੰ ਹਮੇਸ਼ਾ ਹੀ ਕਰਨੀ ਚਾਹੀਦੀ ਹੈ। ਅਤੇ ਜੇਕਰ ਤੁਸੀਂ ਅੱਜ ਤੋਂ ਇਹਨਾਂ ਨਿਯਮਾਂ ਦੀ ਪਾਲਣਾ ਕਰਨਾ ਸ਼ੁਰੂ ਕਰ ਦਿੰਦੇ ਹੋ ਤਾਂ ਅਜਿਹਾ ਕੋਈ ਵੀ ਕੰਮ ਨਹੀਂ ਜੋ ਪੂਰਾ ਨਾ ਹੋ ਸਕੇ, ਅਜਿਹੀ ਕੋਈ ਵੀ ਇੱਛਾ ਨਹੀਂ ਜੋ ਪੂਰੀ ਨਾ ਹੋ ਸਕੇ। ਇਸ ਦੇ ਨਾਲ ਹੀ ਇਹਨਾਂ ਚਾਰ ਨਿਯਮਾਂ ਦੀ ਪਾਲਣਾ ਕਰਨ ਤੋਂ ਬਾਅਦ ਤੁਹਾਨੂੰ ਕੋਈ ਵੀ ਉਪਾਅ ਕਰਨ ਦੀ ਜ਼ਰੂਰਤ ਨਹੀਂ, ਤੁਹਾਨੂੰ ਕੋਈ ਵਰਤ ਰੱਖਣ ਦੀ ਜ਼ਰੂਰਤ ਨਹੀਂ। ਤੁਸੀਂ ਲੋਕ ਬਹੁਤ ਟੈਨਸ਼ਨ ਲੈਂਦੇ ਹੋ ਕਿ ਸਾਨੂੰ ਇਸ ਇੱਛਾ ਲਈ ਇਹ ਉਪਾਅ ਕਰਨਾ ਪਵੇਗਾ, ਤੁਹਾਨੂੰ ਇਹ ਵਰਤ ਰੱਖਣਾ ਪਵੇਗਾ, ਪਰ ਜੇਕਰ ਤੁਸੀਂ ਲੋਕ ਇਹਨਾਂ ਨਿਯਮਾਂ ਦੀ ਪਾਲਣਾ ਕਰਦੇ ਹੋ ਤਾਂ ਬਿਨਾਂ ਕਿਸੇ ਨਿਯਮ ਦੇ, ਬਿਨਾਂ ਕਿਸੇ ਵਰਤ ਦੇ ਸਾਰੇ ਹੀ ਕੰਮ ਆਪਣੇ ਆਪ ਹੋਣ ਲੱਗ ਪੈਣਗੇ। ਅਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਘਰ ਵਿੱਚ ਪੈਸਾ ਆਉਣਾ ਸ਼ੁਰੂ ਹੋ ਜਾਵੇਗਾ, ਜੋ ਸਮੱਸਿਆ ਚੱਲ ਰਹੀ ਹੈ ਉਹ ਵੀ ਦੂਰ ਹੋਣੀ ਸ਼ੁਰੂ ਹੋ ਜਾਵੇਗੀ। ਅਤੇ ਜੇਕਰ ਤੁਹਾਡੇ ਘਰ ਤੇ ਕਰਜ਼ਾ ਹੈ ਤਾਂ ਤੁਹਾਨੂੰ ਇਹ ਵੀਡੀਓ ਜ਼ਰੂਰ ਦੇਖਣਾ ਚਾਹੀਦਾ ਹੈ, ਤੁਹਾਡਾ ਕਰਜ਼ਾ ਵੀ ਇੱਥੇ ਹੌਲੀ ਹੌਲੀ ਦੂਰ ਹੋਣਾ ਸ਼ੁਰੂ ਹੋ ਜਾਵੇਗਾ। ਤਾਂ ਕਿਹੜੀਆਂ ਗੱਲਾਂ ਹਨ ਤਾਂ ਜਾਣਦੇ ਹਾਂ, ਪਰ ਇਸ ਤੋਂ ਪਹਿਲਾਂ ਮੇਰੀ ਤੁਹਾਨੂੰ ਇੱਕ ਛੋਟੀ ਜਿਹੀ ਬੇਨਤੀ ਹੈ ਕਿ ਵੀਡੀਓ ਨੂੰ ਅੰਤ ਤੱਕ ਪੂਰਾ ਜ਼ਰੂਰ ਵੇਖੋ ਤੇ ਇਸ ਵੀਡੀਓ ਨੂੰ ਮਿਸ ਨਾ ਕਰੋ, ਕਿਉਂਕਿ ਇਹ ਜਾਣਕਾਰੀ ਤੁਹਾਡੇ ਲਈ ਬਹੁਤ ਕੀਮਤੀ ਹੈ। ਅਤੇ ਵੀਡੀਓ ਨੂੰ ਹੋਰ ਲੋਕਾਂ ਨਾਲ ਸਾਂਝਾ ਵੀ ਕਰੋ ਤਾਂ ਜੋ ਹੋਰ ਲੋਕ ਵੀ ਲਾਭ ਉਠਾ ਸਕਣ। ਅਤੇ ਵੀਡੀਓ ਨੂੰ ਇੱਕ ਪਿਆਰਾ ਜਿਹਾ ਲਾਈਕ ਵੀ ਦਿਓ ਤੇ ਆਪਣੇ YouTube channel Simrat Voice Tips ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ ਤੇ ਕਮੈਂਟ ਬਾਕਸ ਵਿੱਚ ਜੈ ਮਾਂ ਲਕਸ਼ਮੀ ਜ਼ਰੂਰ ਲਿਖੋ। ਮਾਤਾ ਰਾਣੀ ਦਾ ਆਸ਼ੀਰਵਾਦ ਹਮੇਸ਼ਾ ਹੀ ਤੁਹਾਡੇ ਤੇ ਬਣਿਆ ਰਹੇ।
ਇਸ ਵੀਡੀਓ ਨੂੰ ਅੰਤ ਤੱਕ ਦੇਖਣ ਤੋਂ ਬਾਅਦ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਅੱਗੇ ਤੁਹਾਡੀ ਇੱਛਾ ਹੈ, ਤੁਸੀਂ ਖੁਦ ਬਹੁਤ ਸਿਆਣੇ ਹੋ, ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਮਾਤਾ ਲਕਸ਼ਮੀ ਹਮੇਸ਼ਾ ਚੰਗੀਆਂ ਥਾਵਾਂ 'ਤੇ ਰਹਿਣਾ ਪਸੰਦ ਕਰਦੀ ਹੈ ਅਤੇ ਉਸਦੀ ਭੈਣ ਗਰੀਬੀ ਬੁਰੀਆਂ ਥਾਵਾਂ 'ਤੇ ਰਹਿਣਾ ਪਸੰਦ ਕਰਦੀ ਹੈ। ਇਸ ਲਈ ਤੁਸੀਂ ਆਪਣੇ ਮਨ ਤੋਂ ਸਮਝ ਸਕਦੇ ਹੋ ਕਿ ਜਿਸ ਘਰ ਵਿੱਚ ਪਿਆਰ ਹੁੰਦਾ ਹੈ, ਜਿਸ ਘਰ ਵਿੱਚ ਪੈਸੇ ਦੀ ਭਰਪੂਰਤਾ ਹੁੰਦੀ ਹੈ, ਕੋਈ ਵੀ ਸਮੱਸਿਆ ਉੱਥੇ ਨਹੀਂ ਹੁੰਦੀ। ਉਸ ਘਰ 'ਤੇ ਮਾਤਾ ਲਕਸ਼ਮੀ ਜੀ ਦਾ ਆਸ਼ੀਰਵਾਦ ਹਮੇਸ਼ਾ ਹੀ ਹੁੰਦਾ ਹੈ। ਅਤੇ ਜਿਸ ਘਰ ਵਿੱਚ ਹਮੇਸ਼ਾ ਲੜਾਈ ਹੁੰਦੀ ਹੈ, ਜਿਸ ਘਰ ਵਿੱਚ ਗਲਤ ਚੀਜ਼ਾਂ ਹੁੰਦੀਆਂ ਹਨ, ਕੁਝ ਨਾ ਕੁਝ ਹੁੰਦਾ ਰਹਿੰਦਾ ਹੈ, ਉਸ ਘਰ ਵਿੱਚ ਗਰੀਬੀ ਰਹਿੰਦੀ ਹੈ। ਇਸ ਲਈ ਤੁਸੀਂ ਲੋਕ ਉੱਥੇ ਗਲਤੀਆਂ ਕਰਦੇ ਹੋ, ਤੁਹਾਨੂੰ ਅੱਜ ਤੋਂ ਹੀ ਉਹਨਾਂ ਗਲਤੀਆਂ ਨੂੰ ਸੁਧਾਰਨਾ ਪਵੇਗਾ ਜੋ ਅਸੀਂ ਤੁਹਾਨੂੰ ਇਸ ਵੀਡੀਓ ਵਿੱਚ ਦੱਸ ਰਹੇ ਹਾਂ। ਇੱਥੇ ਅਸੀਂ ਤੁਹਾਨੂੰ ਇੱਕ ਗੱਲ ਦੱਸਾਂਗੇ, ਮਾਤਾ ਲਕਸ਼ਮੀ ਦੇ ਆਉਣ ਦਾ ਇੱਕ ਸਮਾਂ ਹੁੰਦਾ ਹੈ, ਉਹ ਹਰ ਰੋਜ਼ ਤੁਹਾਡੇ ਘਰ ਆਉਂਦੀ ਹੈ, ਪਰ ਹਰ ਰੋਜ਼ ਜਦੋਂ ਉਹ ਤੁਹਾਡੇ ਘਰ ਵਿੱਚ ਉਹ ਚੀਜ਼ ਪਾਉਂਦੀ ਹੈ ਜਿਸ ਨੂੰ ਗਰੀਬੀ ਪਸੰਦ ਹੈ, ਤਾਂ ਉਹ ਤੁਹਾਡੇ ਘਰੋਂ ਵਾਪਸ ਚਲੀ ਜਾਂਦੀ ਹੈ। ਤਾਂ ਆਖਰਕਾਰ ਉਹ ਕਿਹੜੀ ਚੀਜ਼ ਹੈ ਜੋ ਮਾਤਾ ਲਕਸ਼ਮੀ ਨੂੰ ਪਸੰਦ ਹੈ? ਸਾਨੂੰ ਕੀ ਕਰਨਾ ਚਾਹੀਦਾ ਹੈ ਜੋ ਦੇਵੀ ਲਕਸ਼ਮੀ ਨੂੰ ਪਸੰਦ ਹੈ, ਤਾਂ ਜੋ ਦੇਵੀ ਲਕਸ਼ਮੀ ਹਰ ਰੋਜ਼ ਸਾਡੇ ਘਰ ਵਿੱਚ ਪ੍ਰਵੇਸ਼ ਕਰੇ ਅਤੇ ਮਾਂ ਦੇਵੀ ਲਕਸ਼ਮੀ ਹਰ ਰੋਜ਼ ਸਵੇਰੇ ਸਾਡੇ ਘਰ ਦਰਸ਼ਨ ਕਰਨ ਆਉਂਦੀ ਹੈ। ਉਹ ਧਰਤੀ 'ਤੇ ਦਰਸ਼ਨ ਕਰਨ ਲਈ ਨਿਕਲਦੀ ਹੈ ਅਤੇ ਜਦੋਂ ਤੁਹਾਡੇ ਘਰ ਦੇ ਦਰਵਾਜ਼ੇ 'ਤੇ ਆਉਂਦੀ ਹੈ ਕਿ ਵੇਖਦੀ ਹੈ ਕਿ ਇਸ ਘਰ ਵਿੱਚ ਸਾਰੇ ਸੋ ਰਹੇ ਹਨ, ਯਾਨੀ ਕਿ ਉਸਦੇ ਆਉਣ ਦੀ ਕੋਈ ਵੀ ਤਿਆਰੀ ਨਹੀਂ ਕੀਤੀ ਗਈ ਹੈ, ਤਾਂ ਉਹ ਉਸ ਤੋਂ ਹੀ ਵਾਪਸ ਚਲੀ ਜਾਂਦੀ ਹੈ। ਅਤੇ ਉਹ ਜਗ੍ਹਾ ਜਿੱਥੇ ਇਹ ਸਭ ਕੁਝ ਹੁੰਦਾ ਹੈ, ਉੱਥੇ ਗਰੀਬੀ, ਜੋ ਕਿ ਮਾਂ ਦੇਵੀ ਲਕਸ਼ਮੀ ਦੀ ਭੈਣ ਹੈ, ਉੱਥੇ ਪਹੁੰਚ ਜਾਂਦੀ ਹੈ ਤੇ ਤੁਹਾਨੂੰ ਪਤਾ ਲੱਗਦਾ ਹੈ ਕਿ ਤੁਹਾਡੇ ਘਰ ਵਿੱਚ ਕਿਸ ਤਰ੍ਹਾਂ ਦੀ ਸਮੱਸਿਆਵਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਹਨ। ਤਾਂ ਹੁਣ ਅਸੀਂ ਇਹਨਾਂ ਚਾਰ ਨਿਯਮਾਂ ਬਾਰੇ ਜਾਣਦੇ ਹਾਂ। ਉਹ ਚਾਰ ਕੰਮ ਜੋ ਤੁਹਾਨੂੰ ਆਪਣੀ ਜ਼ਿੰਦਗੀ ਵਿੱਚ ਆਪਣੇ ਘਰ ਵਿੱਚ ਕਰਨੇ ਸ਼ੁਰੂ ਹੁਣੇ ਤੋਂ ਹੀ ਕਰ ਦੇਣੇ ਚਾਹੀਦੇ ਹਨ। ਪਹਿਲੀ ਗੱਲ ਇਹ ਹੈ ਕਿ ਘਰ ਦੀ ਵੱਡੀ ਮਾਂ ਅਤੇ ਵੱਡੀ ਭੈਣ ਨੂੰ ਖਾਸ ਤੌਰ 'ਤੇ ਇੱਥੇ ਇਹਨਾਂ ਨਿਯਮਾਂ ਦੀ ਪਾਲਣਾ ਕਰਨੀ ਪੈਂਦੀ ਹੈ। ਇਸ ਲਈ ਘਰ ਦੀ ਵੱਡੀ ਮਾਂ ਅਤੇ ਭੈਣ ਦਾ ਪਹਿਲਾ ਨਿਯਮ ਹੈ ਕਿ ਸਵੇਰੇ ਜਲਦੀ ਉੱਠੋ, ਜੇ ਸੰਭਵ ਹੋਵੇ ਬ੍ਰਹਮ ਮਹੂਰਤ ਵਿੱਚ 4 ਤੋਂ 5 ਵਜੇ ਦੇ ਵਿਚਕਾਰ ਜਾਂ ਫਿਰ 6 ਜਾਂ 7 ਵਜੇ ਤੱਕ ਤੁਸੀਂ ਲੋਕ ਉੱਠੋ ਅਤੇ ਆਪਣੇ ਘਰ ਦੇ ਮੁੱਖ ਗੇਟ 'ਤੇ ਪਾਣੀ ਛਿੜਕੋ। ਕੀ ਛਿੜਕਣਾ ਹੈ? ਪਾਣੀ। ਤੁਸੀਂ ਬਹੁਤ ਸਾਰੇ ਲੋਕਾਂ ਨੂੰ ਵੇਖਿਆ ਹੋਵੇਗਾ, ਤੁਹਾਨੂੰ ਸਵੇਰ ਉਹਨਾਂ ਦੇ ਘਰ ਦੇ ਮੁੱਖ ਗੇਟ 'ਤੇ ਪਾਣੀ ਛਿੜਕਿਆ ਹੋਇਆ ਜ਼ਰੂਰ ਮਿਲੇਗਾ। ਤਾਂ ਇਸ ਦਾ ਇੱਕ ਕਾਰਨ ਇਹ ਹੈ ਕਿਉਂਕਿ ਮਾਤਾ ਲਕਸ਼ਮੀ ਜੀ ਕਹਿੰਦੀ ਹੈ ਕਿ ਮੈਨੂੰ ਉਹ ਘਰ ਪਸੰਦ ਹੈ ਜਿਸ ਦੇ ਸਾਹਮਣੇ ਸਵੇਰੇ ਪਾਣੀ ਛਿੜਕਿਆ ਜਾਂਦਾ ਹੈ ਅਤੇ ਮੈਨੂੰ ਉਸ ਜਗ੍ਹਾ 'ਤੇ ਆਉਣਾ ਵੀ ਬਹੁਤ ਪਸੰਦ ਹੈ। ਤਾਂ ਤੁਹਾਨੂੰ ਕੀ ਕਰਨਾ ਪਵੇਗਾ? ਮਾਵਾਂ ਅਤੇ ਭੈਣਾਂ ਨੂੰ ਹਮੇਸ਼ਾ ਹੀ ਸਵੇਰੇ ਜਲਦੀ ਉੱਠਣਾ ਚਾਹੀਦਾ ਹੈ, ਜੇ ਸੰਭਵ ਹੋਵੇ ਬ੍ਰਹਮ ਮਹੂਰਤ ਵਿੱਚ ਉੱਠੋ ਅਤੇ ਆਪਣੇ ਘਰ ਦੇ ਮੁੱਖ ਗੇਟ 'ਤੇ ਪਾਣੀ ਛਿੜਕਣਾ ਚਾਹੀਦਾ ਹੈ। ਸ਼ੁਭ ਸਮਾਂ ਸੂਰਜ ਚੜ੍ਹਨ ਤੋਂ ਪਹਿਲਾਂ ਤੁਹਾਨੂੰ ਲੋਕਾਂ ਦੇ ਉੱਠ ਕੇ ਆਪਣੇ ਘਰ ਨੂੰ ਸਾਫ਼ ਕਰਨਾ ਚਾਹੀਦਾ ਹੈ। ਅਜਿਹਾ ਕਰਨ ਨਾਲ ਤੁਸੀਂ ਸਿੱਧੇ ਪਾਣੀ ਛਿੜਕਣਾ ਸ਼ੁਰੂ ਕਰ ਦਿੰਦੇ ਹੋ। ਨਹੀਂ, ਪਹਿਲਾਂ ਇਸ ਨੂੰ ਸਾਫ਼ ਕਰੋ। ਸਫਾਈ ਕਰਨ ਤੋਂ ਬਾਅਦ ਤੁਹਾਨੂੰ ਲੋਕਾਂ ਨੂੰ ਆਪਣੇ ਘਰ ਦੇ ਮੁੱਖ ਗੇਟ ਤੋਂ ਪਾਣੀ ਛਿੜਕਣਾ ਚਾਹੀਦਾ ਹੈ। ਤੋਂ ਪਾਣੀ ਛਿੜਕਣੇ ਦੀ ਮਹੱਤਤਾ ਵੀ ਦੱਸੀ ਗਈ ਹੈ। ਕੁਝ ਲੋਕ ਕੀ ਕਰਦੇ ਹਨ ਕਿ ਉਹ ਪਾਣੀ ਨਾਲ ਭਰੀ ਇੱਕ ਬਾਲਟੀ ਲਿਆਉਂਦੇ ਹਨ ਅਤੇ ਸਾਹਮਣੇ ਸਾਰਾ ਹੀ ਘਰ ਧੋ ਦਿੰਦੇ ਹਨ, ਸਾਰਾ ਹੀ ਪਾਣੀ ਐਵੇਂ ਹੀ ਡੋਲ੍ਹ ਦਿੰਦੇ ਹਨ। ਇਸ ਲਈ ਘਰ ਸਵੇਰੇ ਧੋਣਾ ਮਹੱਤਵਪੂਰਨ ਨਹੀਂ ਹੈ। ਹਾਲਾਂਕਿ ਸ਼ਾਮ ਨੂੰ ਧੋਣ ਵਿੱਚ ਕੋਈ ਸਮੱਸਿਆ ਨਹੀਂ, ਪਰ ਸਵੇਰੇ ਪਾਣੀ ਛਿੜਕਣਾ ਮਹੱਤਵਪੂਰਨ ਹੈ। ਇਸ ਲਈ ਸਵੇਰੇ ਆਪਣੇ ਘਰ ਦੇ ਦਰਵਾਜ਼ੇ ਨੂੰ ਝਾੜੂ ਮਾਰਨ ਤੋਂ ਬਾਅਦ ਕੀ ਕਰਨਾ ਹੈ? ਆਪਣੇ ਘਰ ਦੀ ਰਸੋਈ ਤੋਂ ਇੱਕ ਲੋਟਾ ਪਾਣੀ ਦਾ ਲਿਓ। ਹੁਣ ਇਹ ਪਾਣੀ, ਇਹ ਨਾ ਸੋਚੋ ਕਿ ਤੁਸੀਂ ਇਸ ਨੂੰ ਕਿਤੇ ਵੀ ਲੈ ਸਕਦੇ ਹੋ। ਤੁਸੀਂ ਲੋਕ ਇਹ ਪਾਣੀ ਆਪਣੇ ਘਰ ਦੀ ਰਸੋਈ ਤੋਂ ਹੀ ਲਿਓਗੇ। ਹੁਣ ਰਸੋਈ ਵਿੱਚ ਤੁਹਾਨੂੰ ਇੰਨਾ ਪਾਣੀ ਨਹੀਂ ਮਿਲੇਗਾ, ਇਸ ਲਈ ਇਹ ਪਾਣੀ ਤੁਹਾਡੇ ਲੋਕਾਂ ਲਈ ਹੈ ਕਿ ਤੁਸੀਂ ਆਪਣੇ ਘਰ ਤੋਂ ਇੱਕ ਲੋਟਾ ਹੀ ਲੈ ਜਾਓ। ਉਹ ਲੋਟਾ ਜੋ ਤੁਹਾਡੇ ਘਰ ਦੀ ਰਸੋਈ ਵਿੱਚ ਹੈ, ਜਿੱਥੇ ਤੁਹਾਨੂੰ ਪਾਣੀ ਪੀਣਾ ਹੁੰਦਾ ਹੈ। ਪਾਣੀ ਇੱਕ ਡੱਬੇ ਵਿੱਚ ਰੱਖਿਆ ਜਾਂਦਾ ਹੈ, ਪੀਣ ਵਾਲਾ ਪਾਣੀ, ਜਿਸ ਨੂੰ ਤੁਸੀਂ ਲੋਕ ਬਿਲਕੁਲ ਵੀ ਬਰਬਾਦ ਨਹੀਂ ਕਰਦੇ, ਕਿਉਂਕਿ ਤੁਹਾਡੇ ਘਰ ਵਿੱਚ 2 ਜਾਂ 3 ਥਾਵਾਂ 'ਤੇ ਹੀ ਭਾਂਡੇ ਹੁੰਦੇ ਹਨ ਜਿਸ ਵਿੱਚ ਤੁਸੀਂ ਪਾਣੀ ਭਰ ਕੇ ਰੱਖਦੇ ਹੋ। ਜੇ ਠੀਕ ਹੈ, ਜੇ ਤੁਸੀਂ ਇਸ ਨੂੰ ਨਹੀਂ ਰੱਖਦੇ ਤਾਂ ਇਸ ਤੋਂ ਰੱਖਣਾ ਸ਼ੁਰੂ ਕਰ ਦਿਓ, ਕਿਉਂਕਿ ਸਵੇਰੇ ਤੁਹਾਨੂੰ ਇਹ ਪਾਣੀ ਆਪਣੇ ਘਰ ਦੇ ਮੁੱਖ ਗੇਟ 'ਤੇ ਲੈ ਜਾਣਾ ਚਾਹੀਦਾ ਹੈ। ਹੁਣ ਇਸ ਦਾ ਇੱਕ ਹੋਰ ਕਾਰਨ ਹੈ, ਇਸ ਜਗ੍ਹਾ 'ਤੇ ਤੁਸੀਂ ਰਸੋਈ ਵਿੱਚ ਪਾਣੀ ਪੀਂਦੇ ਹੋ ਅਤੇ ਆਪਣੇ ਪੁਰਖਾਂ ਦੀ ਜਗ੍ਹਾ ਹੈ। ਇਸ ਲਈ ਜਦੋਂ ਤੁਸੀਂ ਉਸ ਜਗ੍ਹਾ ਤੋਂ ਪਾਣੀ ਭਰ ਕੇ ਆਪਣੇ ਮੁੱਖ ਗੇਟ 'ਤੇ ਛਿੜਕਦੇ ਹੋ ਤਾਂ ਸਾਡੇ ਪੁਰਖੇ ਵੀ ਸਾਡੇ ਤੋਂ ਖੁਸ਼ ਹੋ ਜਾਂਦੇ ਹਨ। ਇਸ ਲਈ ਹੁਣ ਤੁਹਾਨੂੰ ਕੀ ਕਰਨਾ ਹੈ? ਤੁਹਾਨੂੰ ਰਸੋਈ ਤੋਂ ਪਾਣੀ ਭਰਿਆ ਇੱਕ ਲੋਟਾ ਲਿਆਉਣਾ ਪਵੇਗਾ, ਤੁਹਾਨੂੰ ਇੱਕ ਘੜੇ ਵਿੱਚ ਪਾਣੀ ਲਿਆਉਣਾ ਪਵੇਗਾ। ਇਸ ਤੋਂ ਇਲਾਵਾ ਜੇਕਰ ਤੁਹਾਡੇ ਘਰ ਦੀ ਰਸੋਈ ਵਿੱਚ ਪਾਣੀ ਨਾਲ ਭਰਿਆ ਘੜਾ ਜਾਂ ਬਾਲਟੀ ਨਹੀਂ ਹੈ ਤਾਂ ਤੁਸੀਂ ਲੋਕ ਆਮ ਪਾਣੀ, ਤਾਜ਼ਾ ਪਾਣੀ, ਸ਼ੁੱਧ ਪਾਣੀ ਕਿਤੇ ਹੋਰ ਵੀ ਲੈ ਸਕਦੇ ਹੋ, ਪਰ ਤੁਹਾਨੂੰ ਇਹ ਕੋਸ਼ਿਸ਼ ਕਰਨੀ ਪਵੇਗੀ ਕਿ ਤੁਹਾਨੂੰ ਇਹ ਆਪਣੇ ਘਰ ਦੀ ਰਸੋਈ ਵਿੱਚ ਵੀ ਲਾਉਣਾ ਚਾਹੀਦਾ ਹੈ, ਤਾਂ ਇਹ ਬਿਹਤਰ ਹੋਵੇਗਾ। ਇਸ ਤੋਂ ਇਲਾਵਾ ਤੁਹਾਨੂੰ ਲੋਕਾਂ ਨੂੰ ਆਪਣੇ ਘਰ ਦੀ ਰਸੋਈ ਤੋਂ ਪਾਣੀ ਲੈਣਾ ਚਾਹੀਦਾ ਹੈ, ਨਹੀਂ ਤਾਂ ਜੇਕਰ ਨਹੀਂ ਮਿਲ ਰਿਹਾ ਤਾਂ ਜੋ ਵੀ ਤਾਜ਼ਾ ਪਾਣੀ ਮਿਲ ਰਿਹਾ ਹੈ, ਤੁਹਾਡਾ ਚੰਗਾ ਪਾਣੀ, ਤੁਹਾਨੂੰ ਉਸ ਨਾਲ ਪਾਣੀ ਦਾ ਇੱਕ ਲੋਟਾ ਭਰ ਕੇ ਆਪਣੇ ਘਰ ਦੇ ਮੁੱਖ ਦਰਵਾਜ਼ੇ 'ਤੇ ਆਉਣਾ ਪਵੇਗਾ ਅਤੇ ਮੁੱਖ ਗੇਟ 'ਤੇ ਆਉਣ ਤੋਂ ਬਾਅਦ ਤੁਹਾਨੂੰ ਆਪਣੇ ਸੱਜੇ ਹੱਥ ਦੀ ਹਥੇਲੀ ਵਿੱਚ ਪਾਣੀ ਪਾ ਕੇ ਇਹ ਪਾਣੀ ਛਿੜਕਣਾ ਪਵੇਗਾ। ਤੁਸੀਂ ਸਮਝ ਗਏ ਹੋ ਕਿ ਤੁਹਾਨੂੰ ਇਸ ਨੂੰ ਕਿਵੇਂ ਛਿੜਕਣਾ ਹੈ। ਇਸ ਨੂੰ ਡੋਲ੍ਹਣਾ ਨਹੀਂ ਹੈ। ਅਜਿਹਾ ਨਹੀਂ ਹੈ ਕਿ ਤੁਸੀਂ ਇੱਕ ਲੋਟਾ ਲਵੋ ਅਤੇ ਇਸ ਨੂੰ ਇੱਕੋ ਵਾਰ ਵਿੱਚ ਡੋਲ੍ਹ ਦੇਵੋ। ਤੁਹਾਨੂੰ ਸੱਜੇ ਹੱਥ ਦੀ ਹਥੇਲੀ ਵਿੱਚ ਥੋੜ੍ਹਾ ਜਿਹਾ ਪਾਣੀ ਲੈਣਾ ਪਵੇਗਾ। ਤੁਹਾਡੇ ਘਰ ਦੇ ਪੂਰੇ ਮੁੱਖ ਗੇਟ ਵਿੱਚ, ਜਿੱਥੇ ਵੀ ਘਰ ਦੇ ਬਾਹਰ ਤੁਹਾਡੇ ਘਰ ਦੀ ਸੀਮਾ ਹੈ, ਦੇਹਲੀ ਹੈ, ਤੁਹਾਡੇ ਘਰ ਦੇ ਸਾਹਮਣੇ ਉਸ ਖੇਤਰ ਵਿੱਚ ਤੁਸੀਂ ਲੋਕਾਂ ਨੂੰ ਆਪਣੇ ਹੱਥਾਂ ਨਾਲ ਪਾਣੀ ਛਿੜਕਣਾ ਹੈ। ਇਸ ਨੂੰ ਜਲਦੀ ਨਾ ਡੋਲ੍ਹੋ। ਜਦੋਂ ਇਸ ਪੱਤ ਨਾਲ ਪਾਣੀ ਛਿੜਕਿਆ ਜਾਂਦਾ ਹੈ ਤਾਂ ਇਸ ਨੂੰ ਬਹੁਤ ਜ਼ਿਆਦਾ ਸ਼ੁਭ ਮੰਨਿਆ ਜਾਂਦਾ ਹੈ।
ਇਸ ਲਈ ਜਿਸ ਘਰ ਵਿੱਚ ਮਾਵਾਂ ਅਤੇ ਭੈਣਾਂ ਰਹਿੰਦੀਆਂ ਹਨ, ਉਹਨਾਂ ਨੂੰ ਜਾਗਣਾ ਚਾਹੀਦਾ ਹੈ। ਇਸ ਤਰ੍ਹਾਂ ਸਵੇਰੇ ਜਲਦੀ ਉੱਠ ਕੇ ਬ੍ਰਹਮ ਮਹੂਰਤ ਵਿੱਚ ਉੱਠੋ। ਜੇਕਰ ਤੁਸੀਂ ਸਵੇਰੇ ਆਪਣੀ ਰਸੋਈ ਦਾ ਪਾਣੀ ਆਪਣੇ ਘਰ ਦੇ ਮੁੱਖ ਗੇਟ 'ਤੇ ਛਿੜਕਦੇ ਹੋ ਤਾਂ ਦੇਵੀ ਲਕਸ਼ਮੀ ਜੀ ਉਸ ਘਰ ਵਿੱਚ ਆ ਕੇ ਖੁਸ਼ ਹੁੰਦੇ ਹਨ ਅਤੇ ਇਸ ਨਾਲ ਹੀ ਉਹ ਹਮੇਸ਼ਾ ਉਸ ਘਰ ਵਿੱਚ ਆਪਣਾ ਆਸ਼ੀਰਵਾਦ ਵੀ ਰੱਖਦੇ ਹਨ। ਇਸ ਦੇ ਨਾਲ ਉਸਦੇ ਘਰ ਦੇ ਪਿੱਤਰ ਵੀ ਉਸ ਘਰ ਤੋਂ ਬਹੁਤ ਖੁਸ਼ ਹੁੰਦੇ ਹਨ ਅਤੇ ਕਦੇ ਵੀ ਕੋਈ ਵੀ ਦੁੱਖ ਜਾਂ ਮੁਸੀਬਤ ਨਹੀਂ ਆਉਣ ਦਿੰਦੇ। ਦੂਜੀ ਗੱਲ ਇਹ ਹੈ ਕਿ ਜਦੋਂ ਤੁਸੀਂ ਆਪਣੇ ਘਰ ਵਿੱਚ ਸਵੇਰ ਦੀ ਪੂਜਾ ਕਰਦੇ ਹੋ, ਜਦੋਂ ਮਾਵਾਂ ਅਤੇ ਭੈਣਾਂ ਸਵੇਰੇ ਖਾਲੀ ਹੁੰਦੀਆਂ ਹਨ, ਯਾਨੀ ਪਾਣੀ ਆਦਿ ਛਿੜਕਣ ਤੋਂ ਬਾਅਦ, ਉਸ ਤੋਂ ਬਾਅਦ ਉਹ ਆਪਣੇ ਘਰ ਦੀ ਪੂਜਾ ਵੀ ਕਰਦੀਆਂ ਹਨ। ਇਸ ਲਈ ਜਿਸ ਘਰ ਵਿੱਚ ਪੂਜਾ ਹੋਣ ਤੋਂ ਬਾਅਦ ਉਹਨਾਂ ਦੇ ਘਰ ਦੇ ਮੁੱਖ ਗੇਟ 'ਤੇ ਦੀਵਾ ਰੱਖਿਆ ਜਾਂਦਾ ਹੈ ਤਾਂ ਮਾਂ ਦੇਵੀ ਲਕਸ਼ਮੀ ਜੀ ਉਸ ਘਰ ਵਿੱਚ ਆਉਣਾ ਬਹੁਤ ਪਸੰਦ ਕਰਦੇ ਹਨ। ਹੁਣ ਇਹ ਦੀਵਾ ਇੱਥੇ ਹੈ, ਤੁਸੀਂ ਆਪਣੀ ਮਰਜ਼ੀ ਅਨੁਸਾਰ ਗੋਲ ਬੱਤੀ ਜਾਂ ਲੰਮੀ ਬੱਤੀ ਵੀ ਰੱਖ ਸਕਦੇ ਹੋ। ਮਾਂ ਦੇਵੀ ਦੇਵਤਿਆਂ ਲਈ ਲੰਬੀ ਬੱਤੀ ਵਾਲਾ ਦੀਵਾ ਹਮੇਸ਼ਾ ਰੱਖਿਆ ਜਾਂਦਾ ਹੈ, ਜਿਸ ਲਈ ਜੇਕਰ ਤੁਸੀਂ ਇੱਕ ਲੰਬੀ ਬੱਤੀ ਵਾਲਾ ਦੀਵਾ ਰੱਖਦੇ ਹੋ ਤਾਂ ਇਹ ਬਿਹਤਰ ਹੈ। ਹਾਲਾਂਕਿ ਜੇਕਰ ਤੁਸੀਂ ਗੋਲ ਬੱਤੀ ਵਾਲਾ ਦੀਵਾ ਰੱਖਦੇ ਹੋ ਤਾਂ ਵੀ ਕੋਈ ਸਮੱਸਿਆ ਨਹੀਂ ਹੈ। ਇਸ ਲਈ ਜਿਸ ਘਰ ਵਿੱਚ ਸਵੇਰੇ ਪੂਜਾ ਪਾਠ ਕਰਨ ਤੋਂ ਬਾਅਦ ਤੁਹਾਡੇ ਘਰ ਦੇ ਮੁੱਖ ਗੇਟ ਦਰਵਾਜ਼ੇ 'ਤੇ ਇੱਕ ਦੀਵਾ ਰੱਖਿਆ ਜਾਂਦਾ ਹੈ ਤਾਂ ਤੁਸੀਂ ਇਸ ਨੂੰ ਕਿਸੇ ਵੀ ਪਾਸੇ ਰੱਖ ਸਕਦੇ ਹੋ, ਇਸ ਨਾਲ ਕੋਈ ਵੀ ਸਮੱਸਿਆ ਨਹੀਂ ਹੈ। ਇਸ ਲਈ ਜਿਸ ਘਰ ਵਿੱਚ ਦੀਵਾ ਮੁੱਖ ਗੇਟ 'ਤੇ ਰੱਖਿਆ ਜਾਂਦਾ ਹੈ ਤਾਂ ਮਾਂ ਦੇਵੀ ਲਕਸ਼ਮੀ ਉਸ ਘਰ ਵਿੱਚ ਆਉਣਾ ਬਹੁਤ ਜ਼ਿਆਦਾ ਪਸੰਦ ਕਰਦੀ ਹੈ ਅਤੇ ਜਦੋਂ ਸਵੇਰੇ ਵੇਖਦੀ ਹੈ ਕਿ ਇਸ ਘਰ ਵਿੱਚ ਇੱਕ ਦੀਵਾ ਜਗਿਆ ਹੈ ਤਾਂ ਉਹ ਉਸ ਘਰ ਵਿੱਚ ਹਮੇਸ਼ਾ ਹੀ ਪ੍ਰਵੇਸ਼ ਕਰਦੀ ਹੈ ਅਤੇ ਜਿਸ ਘਰ ਵਿੱਚ ਦੀਵਾ ਨਹੀਂ ਜਗਾਇਆ ਜਾਂਦਾ, ਅਲਕਸ਼ਮੀ ਉੱਥੇ ਆਉਣਾ ਪਸੰਦ ਕਰਦੀ ਹੈ। ਤਾਂ ਇਹ ਦੂਜੀ ਗੱਲ ਹੈ ਕਿ ਜਿਸ ਘਰ ਵਿੱਚ ਪਾਣੀ ਛਿੜਕਣ ਤੋਂ ਬਾਅਦ ਦੀਵਾ ਜਗਾਇਆ ਜਾਂਦਾ ਹੈ ਤਾਂ ਉੱਥੇ ਮਾਂ ਦੇਵੀ ਲਕਸ਼ਮੀ ਨੂੰ ਆਉਣਾ ਪਸੰਦ ਹੁੰਦਾ ਹੈ ਅਤੇ ਮਾਂ ਲਕਸ਼ਮੀ ਦੇਵੀ ਉੱਥੇ ਨਿਵਾਸ ਕਰਦੀ ਹੈ। ਇਸ ਤੋਂ ਬਾਅਦ ਤੀਜੀ ਗੱਲ, ਰੰਗੋਲੀ। ਛੋਟੀ ਜਿਹੀ ਰੰਗੋਲੀ, ਇੱਕ ਛੋਟੀ ਜਿਹਾ ਸਵਾਸਤਿਕ ਜੇਕਰ ਦਰਵਾਜ਼ੇ ਦੇ ਫਰੇਮ 'ਤੇ ਜਾਂ ਮੁੱਖ ਦਰਵਾਜ਼ੇ 'ਤੇ ਬਣਿਆ ਹੈ ਤਾਂ ਦੇਵੀ ਲਕਸ਼ਮੀ ਨੂੰ ਉੱਥੇ ਵੀ ਆਉਣਾ ਪਸੰਦ ਹੈ, ਉੱਥੇ ਵੀ ਮਾਂ ਦੇਵੀ ਲਕਸ਼ਮੀ ਵਾਸ ਕਰਦੀ ਹੈ। ਜੇਕਰ ਤੁਹਾਡੇ ਕੋਲ ਰੰਗੋਲੀ ਨਹੀਂ ਹੈ ਤਾਂ ਇੱਕ ਆਟੇ ਦਾ ਬਣਿਆ ਵਰਗਾਕਾਰ ਤੁਸੀਂ ਵੇਖਿਆ ਹੋਵੇਗਾ, ਤਾਂ ਆਟੇ ਦਾ ਬਣਿਆ ਸਵਾਸਤਿਕ ਜੇਕਰ ਤੁਸੀਂ ਚਾਹੋ ਤਾਂ ਤੁਸੀਂ ਬਣਾ ਸਕਦੇ ਹੋ, ਨਹੀਂ ਤਾਂ ਰੰਗੋਲੀ ਵੀ ਬਣਾ ਸਕਦੇ ਹੋ। ਤੁਸੀਂ ਚਾਹੋ ਤਾਂ ਆਪਣੀ ਮਰਜ਼ੀ ਅਨੁਸਾਰ ਬਣਾ ਸਕਦੇ ਹੋ। ਤਾਂ ਇਹ ਤੀਜੀ ਗੱਲ ਹੈ ਜੋ ਕਿ ਤੁਹਾਡੇ ਘਰ ਦੇ ਮੁੱਖ ਗੇਟ 'ਤੇ ਇੱਕ ਛੋਟੀ ਜਿਹੀ ਰੰਗੋਲੀ ਹੋਣੀ ਚਾਹੀਦੀ ਹੈ। ਜਦੋਂ ਮਾਂ ਦੇਵੀ ਲਕਸ਼ਮੀ ਰੰਗੋਲੀ ਵੇਖਦੀ ਹੈ ਤਾਂ ਬਹੁਤ ਖੁਸ਼ ਹੁੰਦੀ ਹੈ, ਤਾਂ ਉਸ ਘਰ ਵਿੱਚ ਵੀ ਆਉਂਦੀ ਹੈ। ਇਸ ਲਈ ਤੁਹਾਨੂੰ ਲੋਕਾਂ ਨੂੰ ਹਰ ਰੋਜ਼ ਇੱਕ ਛੋਟੀ ਜਿਹੀ ਰੰਗੋਲੀ ਬਣਾਉਣੀ ਚਾਹੀਦੀ ਹੈ, ਵੱਡੀ ਨਹੀਂ ਸਗੋਂ ਛੋਟੀ ਜਿਹੀ। ਇਸ ਤੋਂ ਬਾਅਦ ਇਹ ਤਿੰਨ ਚੀਜ਼ਾਂ ਹਨ। ਹੁਣ ਚੌਥੀ ਚੀਜ਼ ਥੋੜ੍ਹੀ ਵੱਖਰੀ ਜਿਹੀ ਹੈ ਅਤੇ ਤੁਸੀਂ ਇਸ ਬਾਰੇ ਵੀ ਜਾਣਨਾ ਚਾਹੋਗੇ। ਚੌਥੀ ਚੀਜ਼ ਪਾਣੀ ਦਾ ਘੜਾ ਹੈ, ਜਿਸ ਦਾ ਅਰਥ ਹੈ ਕਿ ਅਸੀਂ ਸਵੇਰੇ ਪਾਣੀ ਛਿੜਕਦੇ ਹਾਂ, ਪਰ ਤੁਹਾਨੂੰ ਆਪਣੇ ਘਰ ਦੇ ਮੁੱਖ ਗੇਟ 'ਤੇ ਵੀ ਪਾਣੀ ਦਾ ਘੜਾ ਰੱਖਣਾ ਚਾਹੀਦਾ ਹੈ। ਹੁਣ ਇਹ ਪਾਣੀ ਦਾ ਘੜਾ ਮਿੱਟੀ ਜਾਂ ਤੁਹਾਡੇ ਘਰ ਵਿੱਚ ਕਿਸੇ ਹੋਰ ਚੀਜ਼ ਦਾ ਬਣਿਆ ਹੋ ਸਕਦਾ ਹੈ।
ਇਸ ਲਈ ਪਾਣੀ ਦਾ ਘੜਾ ਹਮੇਸ਼ਾ ਤੁਹਾਡੇ ਘਰ ਦੇ ਮੁੱਖ ਗੇਟ 'ਤੇ ਰੱਖਿਆ ਜਾਣਾ ਚਾਹੀਦਾ ਹੈ। ਪਿੰਡਾਂ ਦੇ ਪੁਰਾਣੇ ਘਰਾਂ ਵਿੱਚ ਤੁਸੀਂ ਵੇਖਿਆ ਹੋਵੇਗਾ ਕਿ ਲੋਕ ਆਪਣੇ ਘਰ ਦੇ ਮੁੱਖ ਗੇਟ 'ਤੇ ਪਾਣੀ ਦਾ ਘੜਾ ਜ਼ਰੂਰ ਰੱਖਦੇ ਸੀ। ਇਹ ਵੀ ਇੱਕ ਪ੍ਰਤੀਕ ਹੈ ਕਿ ਮਾਂ ਦੇਵੀ ਲਕਸ਼ਮੀ ਇਸ ਤੋਂ ਪ੍ਰਭਾਵਿਤ ਹੁੰਦੀ ਹੈ ਅਤੇ ਉਹ ਤੁਹਾਡੇ ਤੋਂ ਖੁਸ਼ ਹੋ ਕੇ ਤੁਹਾਡੇ ਘਰ ਵਿੱਚ ਪ੍ਰਵੇਸ਼ ਵੀ ਕਰਦੀ ਹੈ। ਤੁਹਾਨੂੰ ਵੀ ਆਪਣੇ ਘਰ ਦੇ ਮੁੱਖ ਗੇਟ 'ਤੇ ਪਾਣੀ ਦਾ ਘੜਾ ਰੱਖਣਾ ਸ਼ੁਰੂ ਕਰ ਦੇਣਾ ਚਾਹੀਦਾ ਹੈ। ਖੱਬੇ ਹੱਥ, ਸੱਜੇ ਹੱਥ, ਜੋ ਵੀ ਤੁਸੀਂ ਚਾਹੁੰਦੇ ਹੋ, ਇਸ ਪਾਸੇ ਪਾਣੀ ਨਾਲ ਭਰ ਕੇ ਰੱਖਣਾ ਸ਼ੁਰੂ ਕਰ ਦੇਣਾ ਚਾਹੀਦਾ ਹੈ। ਤੁਹਾਨੂੰ ਇਸ ਪਾਣੀ ਨਾਲ ਕੁਝ ਨਹੀਂ ਕਰਨਾ ਪਵੇਗਾ, ਤੁਹਾਨੂੰ ਇਸ ਨੂੰ ਭਰ ਕੇ ਇਸ ਪਾਸੇ ਰੱਖਣਾ ਪਵੇਗਾ। ਇਸ ਪਾਣੀ ਨੂੰ ਦੇਖਣ ਤੋਂ ਬਾਅਦ ਹੀ ਮਾਂ ਦੇਵੀ ਲਕਸ਼ਮੀ ਤੁਹਾਡੇ ਘਰ ਆਉਂਦੀ ਹੈ ਅਤੇ ਤੁਹਾਡੇ ਘਰ ਵਿੱਚ ਵਾਸ ਕਰਦੀ ਹੈ। ਇਹ ਚਾਰ ਚੀਜ਼ਾਂ ਸਨ। ਤੁਸੀਂ ਲੋਕ ਇਹਨਾਂ ਚਾਰ ਚੀਜ਼ਾਂ ਦਾ ਧਿਆਨ ਰੱਖੋ ਅਤੇ ਮਾਵਾਂ ਅਤੇ ਭੈਣਾਂ ਸਵੇਰੇ ਜਲਦੀ ਉੱਠ ਕੇ ਇਹਨਾਂ ਚਾਰ ਚੀਜ਼ਾਂ 'ਤੇ ਧਿਆਨ ਕੇਂਦਰਿਤ ਕਰੋ ਅਤੇ ਜੇਕਰ ਉਹ ਇਹ ਚਾਰ ਚੀਜ਼ਾਂ ਕਰਦੀਆਂ ਹਨ ਤਾਂ ਮਾਂ ਦੇਵੀ ਲਕਸ਼ਮੀ ਹਰ ਰੋਜ਼ ਉਹਨਾਂ ਦੇ ਘਰ ਵਿੱਚ ਆਵੇਗੀ, ਕਿਉਂਕਿ ਮਾਂ ਦੇਵੀ ਲਕਸ਼ਮੀ ਹਰ ਸਵੇਰੇ ਬ੍ਰਹਮ ਮਹੂਰਤ ਵਿੱਚ ਸਾਰੀ ਹੀ ਧਰਤੀ 'ਤੇ ਘੁੰਮਣ ਲਈ ਨਿਕਲਦੀ ਹੈ ਅਤੇ ਜਿਸ ਘਰ ਵਿੱਚ ਉਹ ਇਹ ਚਾਰ ਚੀਜ਼ਾਂ ਵੇਖਦੀ ਹੈ, ਉਹ ਉਸੇ ਪਲ ਹੀ ਉਸ ਘਰ ਵਿੱਚ ਪ੍ਰਵੇਸ਼ ਕਰ ਜਾਂਦੀ ਹੈ। ਅਤੇ ਜਦੋਂ ਉਹ ਸਵੇਰੇ ਜਲਦੀ ਤੁਹਾਡੇ ਘਰ ਵਿੱਚ ਪ੍ਰਵੇਸ਼ ਕਰਦੀ ਹੈ ਤਾਂ ਸਵੇਰ ਤੋਂ ਹੀ ਤੁਹਾਡੇ ਘਰ ਵਿੱਚ ਬਹੁਤ ਜ਼ਿਆਦਾ ਵਧੀਆ ਚੀਜ਼ਾਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਹਨ। ਸਭ ਕੁਝ ਚੰਗਾ ਹੋਵੇਗਾ। ਹੌਲੀ ਹੌਲੀ ਤੁਹਾਡੇ ਘਰ ਤੋਂ ਕਰਜ਼ਾ ਵੀ ਖਤਮ ਹੋ ਜਾਵੇਗਾ। ਜੇਕਰ ਕੋਈ ਕਰਜ਼ਾ ਹੈ ਅਤੇ ਪੈਸੇ ਦੀ ਸਮੱਸਿਆ ਵੀ ਹੈ ਤਾਂ ਉਹ ਵੀ ਹੌਲੀ ਹੌਲੀ ਦੂਰ ਹੋ ਜਾਵੇਗੀ। ਹੁਣ ਅਸੀਂ ਤੁਹਾਨੂੰ ਇਹ ਚਾਰ ਚੀਜ਼ਾਂ ਦੱਸੀਆਂ ਹਨ ਜੋ ਮਾਂ ਦੇਵੀ ਲਕਸ਼ਮੀ ਨੂੰ ਪਿਆਰੀਆਂ ਹਨ। ਹੁਣ ਅਸੀਂ ਤੁਹਾਨੂੰ ਉਹ ਚੀਜ਼ਾਂ ਦੱਸ ਰਹੇ ਹਾਂ ਜੋ ਗਰੀਬੀ ਨੂੰ ਪਿਆਰੀਆਂ ਹਨ, ਯਾਨੀ ਕਿ ਅਲਕਸ਼ਮੀ ਨੂੰ ਪਿਆਰੀਆਂ ਹਨ। ਭਾਵ ਜਿਸ ਘਰ ਵਿੱਚ ਕੋਈ ਵੀ ਕਰਜ਼ਾ ਨਹੀਂ ਹੈ, ਉੱਥੇ ਕੋਈ ਕਰਜ਼ਾ ਹੋ ਜਾਵੇਗਾ। ਇਹ ਗੱਲਾਂ ਹੁੰਦੀਆਂ ਨੇ, ਉਸ ਘਰ ਵਿੱਚ ਗਰੀਬੀ ਆਵੇਗੀ, ਮਤਲਬ ਮਾਤਾ ਲਕਸ਼ਮੀ ਜੀ ਭੈਣ ਆਵੇਗੀ। ਵੇਖੋ, ਜਦੋਂ ਲਕਸ਼ਮੀ ਜੀ ਆਉਣਗੀਆਂ ਤਾਂ ਉਹ ਤੁਹਾਡੇ ਘਰ ਦੇ ਭੰਡਾਰ ਭਰ ਦੇਣਗੀਆਂ, ਪਰ ਜਦੋਂ ਗਰੀਬੀ ਆਵੇਗੀ, ਅਲਕਸ਼ਮੀ ਆਵੇਗੀ, ਤਾਂ ਤੁਹਾਡੇ ਕੋਲ ਹੈ ਉਹ ਵੀ ਨਹੀਂ ਰਹੇਗਾ। ਉਹ ਸਭ ਕੁਝ ਖਾਲੀ ਕਰ ਦੇਵੇਗੀ ਅਤੇ ਉਹਨਾਂ ਦੀਆਂ ਬਹੁਤ ਸਾਰੀਆਂ ਚੀਜ਼ਾਂ ਗਰੀਬੀ ਦੇ ਕਾਰਨ ਹੁੰਦੀਆਂ ਹਨ। ਤਾਂ ਹੁਣ ਇਹ ਤੁਹਾਡੇ 'ਤੇ ਨਿਰਭਰ ਕਰਦਾ ਹੈ ਕਿ ਤੁਹਾਨੂੰ ਲਕਸ਼ਮੀ ਜੀ ਨੂੰ ਖੁਸ਼ ਕਰਨ ਲਈ ਇਹ ਚਾਰ ਕੰਮ ਕਰੋਗੇ ਜਾਂ ਫਿਰ ਅਲਕਸ਼ਮੀ ਨੂੰ ਅੰਦਰ ਲਿਆਉਣ ਲਈ, ਯਾਨੀ ਕਿ ਤੁਹਾਨੂੰ ਇਹ ਚਾਰ ਕੰਮ ਕਰਨੇ ਪੈਣਗੇ। ਹੁਣ ਜਾਣੋ ਗਰੀਬੀ ਕਿਵੇਂ ਹੁੰਦੀ ਹੈ। ਜਦੋਂ ਗਰੀਬੀ ਹੁੰਦੀ ਹੈ, ਜਦੋਂ ਤੁਸੀਂ ਲੋਕ ਸਵੇਰੇ ਬਹੁਤ ਦੇਰ ਤੱਕ ਸੌਂਦੇ ਹੋ। ਸੂਰਜ ਚੜ੍ਹਨ ਤੋਂ ਪਹਿਲਾਂ ਉੱਠਣਾ ਚਾਹੀਦਾ ਹੈ, ਪਰ ਜਦੋਂ ਵੀ ਕੋਈ ਸੂਰਜ ਚੜ੍ਹਨ ਤੋਂ ਪਹਿਲਾਂ ਉੱਠ ਨਹੀਂ ਸਕਦਾ ਤਾਂ ਉਸਨੂੰ ਉੱਠਣਾ ਚਾਹੀਦਾ ਹੈ। 6 ਵਜੇ ਤੱਕ ਉੱਠੋ, ਕਿਉਂਕਿ ਜੇ ਤੁਸੀਂ ਇਸ ਤੋਂ ਬਾਅਦ ਉੱਠਦੇ ਹੋ ਤਾਂ ਇੱਕ ਸਧਾਰਨ ਗੱਲ ਹੈ ਕਿ ਦਰਿੱਦਰ ਲਕਸ਼ਮੀ ਮਾਤਾ ਤੁਹਾਡੇ ਘਰ ਵਿੱਚ ਜ਼ਰੂਰ ਪ੍ਰਵੇਸ਼ ਕਰੇਗੀ, ਕਿਉਂਕਿ ਉਹ ਖੁਦ ਕਹਿੰਦੀ ਹੈ ਕਿ ਉਸ ਨੂੰ ਉਹ ਘਰ ਜਾਣਾ ਪਸੰਦ ਹੈ ਜਿੱਥੇ ਲੋਕ ਸੂਰਜ ਚੜ੍ਹਨ ਤੋਂ ਬਾਅਦ ਵੀ ਸੌਂਦੇ ਰਹਿੰਦੇ ਹਨ ਅਤੇ ਦੁਪਹਿਰ ਤੱਕ ਵੀ ਸੌਂਦੇ ਰਹਿੰਦੇ ਹਨ ਅਤੇ ਉਸ ਘਰ ਵਿੱਚ ਹਮੇਸ਼ਾ ਹੀ ਪ੍ਰਵੇਸ਼ ਕਰਦੀ ਹੈ। ਅਤੇ ਤੁਸੀਂ ਜਾਣਦੇ ਹੋ ਕਿ ਜਿਸ ਘਰ ਵਿੱਚ ਦਰਿੱਦਰਤਾ ਯਾਨੀ ਅਲਕਸ਼ਮੀ ਮਾਸ਼ਾ ਪ੍ਰਵੇਸ਼ ਕਰਦੀ ਹੈ, ਉੱਥੇ ਆਟੋਮੈਟਿਕ ਸਭ ਕੁਝ ਹੋਣਾ ਸ਼ੁਰੂ ਹੋ ਜਾਂਦਾ ਹੈ। ਇਸ ਲਈ ਜੇਕਰ ਸੰਭਵ ਹੋਵੇ ਤਾਂ ਘਰ ਦੀਆਂ ਮਾਵਾਂ ਭੈਣਾਂ ਨੂੰ ਆਪਣੇ ਘਰ ਦੇ ਸਾਰੇ ਮੈਂਬਰਾਂ ਦੀ ਇੱਕ ਗੱਲ ਜ਼ਰੂਰ ਸੁਧਾਰਨੀ ਚਾਹੀਦੀ ਹੈ ਕਿ ਉਹ ਜਲਦੀ ਉੱਠਣ। ਤੁਸੀਂ ਸਾਰੇ ਸਵੇਰੇ ਜਲਦੀ ਉੱਠੋ, ਪਰ ਜੇ ਸੰਭਵ ਹੋਵੇ ਤਾਂ ਆਪਣੇ ਘਰ ਦੇ ਸਾਰੇ ਮੈਂਬਰਾਂ ਨੂੰ ਜਲਦੀ ਉੱਠਣ ਲਈ ਪ੍ਰੇਰਿਤ ਕਰਨ ਦੀ ਕੋਸ਼ਿਸ਼ ਕਰੋ। ਸੂਰਜ ਚੜ੍ਹਨ ਤੋਂ ਬਾਅਦ ਜ਼ਿਆਦਾ ਦੇਰ ਤੱਕ ਨਾ ਸੋਵੋ। ਤੁਹਾਨੂੰ ਲੋਕਾਂ ਨੂੰ ਬਸ ਇਹ ਯਾਦ ਰੱਖਣਾ ਪਵੇਗਾ। ਇਸ ਲਈ ਜੋ ਵੀ ਲੋਕ ਸਵੇਰੇ ਸੌਂਦੇ ਰਹਿੰਦੇ ਹਨ, ਉਹਨਾਂ ਦੇ ਘਰ ਇੱਥੇ ਗਰੀਬੀ ਆਵੇਗੀ। ਇਸ ਤੋਂ ਬਾਅਦ ਦੂਜੀ ਗੱਲ ਇਹ ਹੈ ਕਿ ਜਿਸ ਘਰ ਵਿੱਚ ਰਾਤ ਦੇ ਗੰਦੇ ਭਾਂਡੇ ਰੱਖੇ ਜਾਂਦੇ ਹਨ, ਸਵੇਰੇ ਮਾਂ ਦੇਵੀ ਲਕਸ਼ਮੀ ਦੇ ਨਾਲ ਅਲਕਸ਼ਮੀ ਵੀ ਘਰ ਆਉਂਦੀ ਹੈ। ਜਿਸ ਘਰ ਵਿੱਚ ਲਕਸ਼ਮੀ ਜੀ ਨੂੰ ਪਸੰਦ ਕੀਤੀਆਂ ਚੀਜ਼ਾਂ ਨਹੀਂ ਮਿਲਦੀਆਂ, ਉਸ ਘਰ ਵਿੱਚ ਗਰੀਬੀ ਪ੍ਰਵੇਸ਼ ਕਰਦੀ ਹੈ। ਜਿਸ ਘਰ ਵਿੱਚ ਰਾਤ ਦੇ ਭਾਂਡੇ ਸਵੇਰ ਤੱਕ ਰੱਖੇ ਜਾਂਦੇ ਹਨ, ਉਸ ਘਰ ਵਿੱਚ ਗਰੀਬੀ ਯਾਨੀ ਅਲਕਸ਼ਮੀ ਜ਼ਰੂਰ ਪ੍ਰਵੇਸ਼ ਕਰੇਗੀ, ਕਿਉਂਕਿ ਜੇਕਰ ਤੁਸੀਂ ਰਾਤ ਦੇ ਭਾਂਡੇ ਧੋ ਕੇ ਨਹੀਂ ਸੌਂਦੇ ਤਾਂ ਤੁਹਾਡੇ ਰਾਤ ਦੇ ਭਾਂਡੇ ਸਵੇਰ ਤੱਕ ਰੱਖੇ ਜਾਂਦੇ ਹਨ। ਗਰੀਬੀ ਉਸ ਘਰ ਵਿੱਚ ਆਉਣੀ ਲਾਜ਼ਮੀ ਹੈ। ਇਸ ਦਾ ਮਤਲਬ ਹੈ ਕਿ ਉਸ ਘਰ ਵਿੱਚ ਅਜਿਹੇ ਕੰਮ ਹੋਣ ਵਾਲੇ ਹਨ ਜਿਸ ਕਾਰਨ ਤੁਸੀਂ ਲੋਕ ਹਮੇਸ਼ਾ ਹੀ ਪਰੇਸ਼ਾਨ ਰਹੋਗੇ। ਇਸ ਤੋਂ ਬਾਅਦ ਤੀਜੀ ਗੱਲ ਹੈ, ਮਾਵਾਂ ਨੂੰ ਜੋ ਦੁਪਹਿਰ ਨੂੰ ਸੌਂਦੀਆਂ ਹਨ। ਇਹ ਇੱਕ ਬਹੁਤ ਹੀ ਆਮ ਗੱਲ ਹੈ ਕਿ ਜ਼ਿਆਦਾਤਰ ਲੋਕ ਦੁਪਹਿਰ ਨੂੰ 1-2 ਘੰਟੇ ਦੀ ਨੀਂਦ ਲੈਂਦੇ ਹਨ। ਹਾਲਾਂਕਿ ਤੁਸੀਂ ਲੋਕ ਆਰਾਮ ਕਰ ਸਕਦੇ ਹੋ, ਪਰ ਤੁਹਾਨੂੰ ਲੋਕਾਂ ਨੂੰ ਦੁਪਹਿਰ ਨੂੰ ਡੂੰਘੀ ਨੀਂਦ ਨਹੀਂ ਲੈਣੀ ਚਾਹੀਦੀ। ਇਹ ਨਿਯਮਾਂ ਦੇ ਵਿਰੁੱਧ ਹੈ। ਬਾਕੀ ਤੁਹਾਡੀ ਮਰਜ਼ੀ ਹੈ, ਤੁਸੀਂ ਆਪਣੀ ਮਰਜ਼ੀ ਦੇ ਅਨੁਸਾਰ ਕਰ ਸਕਦੇ ਹੋ। ਇਸ ਲਈ ਗਰੀਬੀ ਹਰ ਚੀਜ਼ ਨੂੰ ਪਿਆਰ ਕਰਦੀ ਹੈ। ਘਰ ਦੀਆਂ ਮਾਵਾਂ ਅਤੇ ਭੈਣਾਂ ਦੁਪਹਿਰ ਨੂੰ ਸੌਂਦੀਆਂ ਹਨ, ਗਰੀਬੀ ਉਸ ਘਰ ਵਿੱਚ ਵੀ ਪ੍ਰਵੇਸ਼ ਕਰਦੀ ਹੈ, ਕਿਉਂਕਿ ਉਹਨਾਂ ਨੂੰ ਇਹ ਚੀਜ਼ਾਂ ਪਸੰਦ ਹਨ। ਇਸ ਤੋਂ ਇਲਾਵਾ ਚੌਥੀ ਗੱਲ ਇਹ ਹੈ ਕਿ ਜਿਸ ਘਰ ਵਿੱਚ ਸਵੇਰ ਤੋਂ ਹੀ ਲੜਾਈਆਂ ਸ਼ੁਰੂ ਹੋ ਜਾਂਦੀਆਂ ਹਨ, ਕਲੇਸ਼ ਸ਼ੁਰੂ ਹੋ ਜਾਂਦੇ ਹਨ, ਘਰ ਵਿੱਚ ਸਫਾਈਆਂ ਨਹੀਂ ਹੁੰਦੀਆਂ, ਮੱਖੀਆਂ ਇੱਧਰ ਉੱਧਰ ਉੱਡਦੀਆਂ ਰਹਿੰਦੀਆਂ ਹਨ, ਭਿਣਭਿਣਾਉਂਦੀਆਂ ਰਹਿੰਦੀਆਂ ਹਨ, ਕੁਝ ਵੀ ਹੋ ਰਿਹਾ ਹੈ, ਉੱਥੇ ਗੰਦਗੀ ਪਈ ਹੈ, ਗਰੀਬੀ ਉਸ ਘਰ ਵਿੱਚ ਪ੍ਰਵੇਸ਼ ਕਰਦੀ ਹੈ। ਫਿਰ ਘਰ ਵਿੱਚ ਸਮੱਸਿਆਵਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਹਨ। ਅਤੇ ਇੱਕ ਹੋਰ ਗੱਲ ਜੋ ਅਸੀਂ ਤੁਹਾਨੂੰ ਅੰਤ ਵਿੱਚ ਦੱਸਾਂਗੇ ਕਿ ਜਿਸ ਘਰ ਵਿੱਚ ਸਵੇਰੇ ਤੋਂ ਹੀ ਲੜਾਈਆਂ ਸ਼ੁਰੂ ਹੁੰਦੀਆਂ ਹਨ, ਜੇਕਰ ਨਿੰਬੂ ਅਤੇ ਮਿਰਚ ਇਕੱਠੇ ਰੱਖੇ ਜਾਂਦੇ ਹਨ ਤਾਂ ਗਰੀਬੀ ਉਸ ਘਰ ਵਿੱਚ ਪ੍ਰਵੇਸ਼ ਕਰਦੀ ਹੈ। ਇਸ ਲਈ ਤੁਹਾਨੂੰ ਲੋਕਾਂ ਨੂੰ ਨਿੰਬੂ ਅਤੇ ਮਿਰਚ ਇਕੱਠੇ ਨਹੀਂ ਰੱਖਣੇ ਚਾਹੀਦੇ। ਤੁਹਾਨੂੰ ਇਹਨਾਂ ਨੂੰ ਫਰਿੱਜ ਦੇ ਅੰਦਰ ਵੀ ਵੱਖਰੇ ਰੱਖਣਾ ਚਾਹੀਦਾ ਹੈ, ਉੱਪਰਲੇ ਜਾਂ ਹੇਠਲੇ ਦਰਾਜ਼ਾਂ ਵਿੱਚ ਨਹੀਂ। ਜੇਕਰ ਨਿੰਬੂ ਅੰਦਰ ਰੱਖਿਆ ਹੈ ਤਾਂ ਮਿਰਚਾਂ ਨੂੰ ਬਾਹਰ ਵੱਖਰੇ ਰੱਖੋ। ਤੁਹਾਨੂੰ ਲੋਕਾਂ ਨੂੰ ਨਿੰਬੂ ਅਤੇ ਮਿਰਚਾਂ ਨੂੰ ਵੱਖਰੇ ਰੱਖਣਾ ਚਾਹੀਦਾ ਹੈ, ਕਿਉਂਕਿ ਨਿੰਬੂ ਅਤੇ ਮਿਰਚ ਦੀ ਜਗ੍ਹਾ ਗਰੀਬੀ ਦਾ ਸਥਾਨ ਹੈ। ਉਹਨਾਂ ਨੂੰ ਇਹ ਪਸੰਦ ਹੈ। ਇਸੇ ਲਈ ਲੋਕ ਆਪਣੇ ਘਰ ਦੇ ਮੁੱਖ ਗੇਟ 'ਤੇ ਨਿੰਬੂ ਅਤੇ ਮਿਰਚ ਲਟਕਾਉਂਦੇ ਹਨ ਤਾਂ ਜੋ ਅਲਕਸ਼ਮੀ ਉੱਥੇ ਹੀ ਰੁਕ ਜਾਵੇ ਅਤੇ ਲਕਸ਼ਮੀ ਜੀ ਅੰਦਰ ਆ ਜਾਣ ਅਤੇ ਗਰੀਬੀ ਉੱਥੇ ਮੁੱਖ ਗੇਟ 'ਤੇ ਰੁਕ ਜਾਵੇ। ਇਸ ਲਈ ਨਿੰਬੂ ਅਤੇ ਮਿਰਚਾਂ ਨੂੰ ਇਕੱਠੇ ਨਹੀਂ ਰੱਖਣਾ ਚਾਹੀਦਾ। ਤਾਂ ਉਹ ਚੀਜ਼ਾਂ ਸਨ ਜਿਨ੍ਹਾਂ ਦੀ ਦੇਖਭਾਲ ਕਰੋ ਅਤੇ ਨਿਯਮਾਂ ਦੀ ਪਾਲਣਾ ਸ਼ੁਰੂ ਕਰੋ ਤਾਂ ਦੇਵੀ ਲਕਸ਼ਮੀ ਤੁਹਾਡੇ ਘਰ ਆਵੇਗੀ ਅਤੇ ਜੇਕਰ ਤੁਸੀਂ ਉਹ ਕੰਮ ਕਰਦੇ ਹੋ ਤਾਂ ਮਾਂ ਦੇਵੀ ਗਰੀਬੀ ਤੁਹਾਡੇ ਘਰ ਵਿੱਚ ਪ੍ਰਵੇਸ਼ ਕਰੇਗੀ। ਧੰਨਵਾਦ ਜੀ।